ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਤਾਬ ਨਾਨਕ ਰਾਤ ਚਲਾਇਆ ਭਾਗ ਦੋ ਬੇਲਿਓ ਨਿਕਲਦੇ ਸ਼ੇਰ ਲੇਖਕ ਜਗਦੀਪ ਸਿੰਘ ਫਰੀਦਕੋਟ ਅਧਿਆਇ 14 ਮੁਲਕ ਅਹਿਮਦ ਗ੍ਰਫਤ ਜੱਸਾ ਕਾ ਲਾਲ ਲਾਹੌਰ ਜੇ ਤੂੰ ਖਾਲਸਾ ਪੰਥ ਦਾ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਆ ਅਕਾਲ ਬੰਗੇ ਤੇ ਖੜਾ ਹੋਇਆ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਨਾਲ ਪੰਜਾਬ ਵਿੱਚ ਖਾਲਸਾ ਜੀ ਦੇ ਬੋਲ ਬਾਲੇ ਹੋਣ ਲੱਗੇ ਹਨ ਪੰਜਾਂ ਦਰਿਆਵਾਂ ਦੀ ਧਰਤੀ ਤੇ ਖਾਲਸੇ ਦੇ ਨਿਸ਼ਾਨ ਝੂਲਣ ਦਾ ਵੇਲਾ ਆ ਟੁੱਕਾ ਹੈ ਦਿਵਾਲੀ ਦੇ ਮੌਕੇ ਦਰਬਾਰ ਸਾਹਿਬ ਇਕੱਤਰ ਹੋਏ ਸਰਬੱਤ ਖਾਲਸਾ ਨੂੰ ਮੁਖਾਤਬ ਹੁੰਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੋਲਣਾ ਸ਼ੁਰੂ ਕੀਤਾ ਅਬਦਾਲੀ ਪਾਣੀਪਤ ਵਿੱਚ ਮਰਾਹਟਿਆਂ ਨਾਲ ਰੁੱਝਿਆ ਹੋਇਆ ਸੀ ਤੇ ਖਾਲਸਾ ਜੀ ਨੇ ਆਪਣੀ ਤਾਕਤ ਸੰਗਠਿਤ ਕਰਕੇ ਹੋਰ ਮਜ਼ਬੂਤੀ ਫੜ ਲਈ ਪਾਣੀਪਤ ਜੰਗ ਦੇ ਥੱਕੇ ਹਾਰੇ ਅਫਗਾਨ ਕਾਬਲ ਮੁੜ ਰਹੇ ਸਨ ਹਾਲਾਂਕਿ ਜਾਂਦਿਆਂ ਨੂੰ ਰਾਹ ਵਿੱਚ ਕਈ ਥਾਈ ਸਿੱਖ ਜਥਿਆਂ ਨੇ ਲੁੱਟਿਆ ਪਰ ਉਹਨਾਂ ਵਿੱਚ ਇੰਨੀ ਤਾਕਤ ਨਹੀਂ ਬਚੀ ਸੀ ਕਿ ਸਿੱਖਾਂ ਦੇ ਹਮਲੇ ਦਾ ਟੱਕਰਾ ਕਰਨ ਲਈ ਖਲੋ ਸਕਣ ਇਸ ਸਮੇਂ ਅੰਦਰ ਖਾਲਸਾ ਜੀ ਨੇ ਲਗਭਗ ਸਾਰੇ ਪੰਜਾਬ ਨੂੰ ਸੋਧ ਲਿਆ ਤੇ ਦੁਸ਼ਟ ਜੰਪੂਰੀ ਪਹਤਾਏ ਲਾਹੌਰ ਜਿੱਤਣ ਮਗਰੋਂ ਹੁਣ ਖਾਲਸਾ ਜੀ ਦਾ ਅਗਲਾ ਟੀਚਾ ਪੂਰਾ ਪੰਜਾਬ ਵਿਦੇਸ਼ੀ ਧਾੜਵੀਆਂ ਤੋਂ ਮੁਕਤ ਕਰਵਾਉਣਾ ਸੀ ਹੁਣ ਸਮਾ ਪੰਥ ਦੇ ਵਿਰੁੱਧ ਮੁਖਬਰੀਆਂ ਤੇ ਚੁਗਲੀਆਂ ਕਰਦੇ ਰਹੇ ਚੁਗਲਾਂ ਤੇ ਬਾਕੀ ਬਚੇ ਜ਼ਾਲਮ ਸੂਬੇਦਾਰਾਂ ਨੂੰ ਸੋਧਣ ਦਾ ਹੈ ਨਿਰੰਜਨੀਏ ਮਹੰਤ ਕਸੂਰੀਏ ਖੇਸ਼ਗੀ ਮਲੇਰ ਕੋਟਿਏ ਅਫਗਾਨ ਤੇ ਸਰਹੰਦ ਦਾ ਜ਼ੈਨ ਖਾਨ ਮਿਆਨਾ ਵਿੱਚ ਬੈਠੀ ਚੰਡੀ ਹੁਣ ਇਹਨਾਂ ਸਭਨਾਂ ਦੀ ਰੱਤ ਪੀਣ ਲਈ ਕਾਲੀ ਹੈ ਆਓ ਉਸ ਦੀ ਤੇਹ ਮਿਟਾਈਏ ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦੇ ਹੋਏ ਗੁਰਮਤੇ ਤੋਂ ਪੰਥ ਨੂੰ ਜਾਣੂ ਕਰਵਾਇਆ ਪਾਣੀਪਤ ਵਿੱਚ ਹਾਰੇ ਮਰਾਠਿਆਂ ਨੂੰ 10 ਸਾਲ ਸੁਰਤ ਆਉਣ ਨੂੰ ਲੱਗੇ ਪੈਰਾਂ ਸਿਰ ਤਾਂ ਉਹ ਮੁੜ ਦੁਬਾਰਾ ਹੋ ਹੀ ਨਹੀਂ ਸਕੇ ਵੱਡਾ ਪੇਸ਼ਵਾ ਆਪਣੇ ਪੁੱਤਰ ਦੀ ਮੌਤ ਤੇ ਏਡੀ ਭਿਆਨਕ ਕਤਲੇਆਮ ਭਰੀ ਹਾਰ ਦੇਖ ਕੇ ਪਾਗਲ ਹੋ ਕੇ ਮਰ ਗਿਆ ਸਿੱਖਾਂ ਤੋਂ ਸ਼ਾਹ ਪਹਿਲਾਂ ਵੀ ਖਿਜਿਆ ਹੋਇਆ ਸੀ ਤੇ ਹੁਣ ਉੱਪਰੋਂ ਸਿੰਘਾਂ ਲਾਹੌਰ ਜਿੱਤ ਲਿਆ ਸੀ ਲੰਗੇ ਜਾਂਦੇ ਸ਼ਾਹ ਦੇ ਲਸ਼ਕਰ ਨੂੰ ਸਿੰਘਾਂ ਨੇ ਵੀ ਕਈ ਥਾਈਂ ਲੁੱਟਿਆ ਸੀ ਬਾਕੀ ਰਹਿੰਦੀ ਕਸਰ ਪੰਜਾਬ ਦੇ ਕਾਜ਼ੀ ਮੁਲਾਣਿਆਂ ਨੇ ਪੂਰੀ ਕਰ ਦਿੱਤੀ। ਉਹ ਅਬਦਾਲੀ ਕੋਲ ਸਿੱਖਾਂ ਨੂੰ ਕਾਫਰ ਆਖ ਆਖ ਆਪਣੇ ਤੁਖੜੇ ਰੋਣ ਲੱਗੇ। ਤੁਸੀਂ ਹੋ ਤਾਂ ਸਾਡਾ ਇਹ ਐਸਾ ਹਾਲ ਕਰਦੇ ਨੇ ਤੁਹਾਡੇ ਜਾਨ ਮਗਰੋਂ ਕੀ ਕਰਦੇ ਹੋਣਗੇ ਆਪ ਅੰਦਾਜ਼ਾ ਲਾ ਲਓ। ਮਰਾਟਿਆਂ ਵਾਂਗ ਇਹਨਾਂ ਦੀ ਵੀ ਅਲਖ ਮੁਕਾ ਜਾਓ। ਤਵਸ ਵੀ ਕਾਜ਼ੀ ਕਾਬਲ ਜਾਂਦੇ ਅਬਦਾਲੀ ਨੂੰ ਆ ਮਿਲੇ। ਅਬਦਾਲੀ ਬੋਲਿਆ ਤੁਹਾਨੂੰ ਕੀ ਜਾਪਦਾ ਹੈ ਕਿ ਸਾਨੂੰ ਇਸ ਦੀ ਖਬਰ ਨਹੀਂ ਨਾਦਰ ਸ਼ਾਹ ਵੇਲੇ ਤੋਂ ਹੀ ਸਾਡੀ ਇਹਨਾਂ ਉੱਪਰ ਅੱਖ ਹੈ ਪਰ ਕਦੇ ਪੂਰੀ ਤਰ੍ਹਾਂ ਜਾੜ ਹੇਠ ਆਏ ਹੀ ਨਹੀਂ ਤੁਸੀਂ ਬੇਫਿਕਰ ਰਹੋ ਮੈਂ ਆਪਣੇ ਚੁਣਵੇਂ ਲੜਾਕਿਆਂ ਤੇ ਦਲੇਰ ਸੈਨਾਪਤੀ ਨੂੰ ਲਾਹੌਰ ਬਿਠਾ ਕੇ ਜਾਵਾਂਗਾ ਉਹ ਤੁਹਾਡੀ ਮਦਦ ਕਰਨਗੇ ਕੁਝ ਸਮਾਂ ਹੋਰ ਕੱਢ ਲਓ ਲੰਬੀ ਲੜਾਈ ਕਾਰਨ ਗਾਜ਼ੀ ਥੱਕੇ ਹੋਏ ਹਨ ਆਉਂਦੇ ਸਾਲ ਸਿੱਖਾਂ ਨਾਲ ਲੋਹਾ ਲਾਵਾਂਗੇ ਜਾਂਦਾ ਹੋਇਆ ਅਬਦਾਲੀ 우ਬੈਦ ਖਾਨ ਨੂੰ ਲਾਹੌਰ ਆਪਣਾ ਸੂਬਾ ਬਿਠਾ ਗਿਆ ਅਬਦਾਲੀ ਦੇ ਲਸ਼ਕਰ ਨੇ ਹਜੇ ਕਾਬਲ ਜਾ ਕੇ ਘੋੜਿਆਂ ਤੋਂ ਸਮਾਨ ਵੀ ਨਹੀਂ ਲਾਇਆ ਹੋਣਾ ਖਾਲਸੇ ਨੇ ਲਾਹੌਰ ਤੇ ਚੜ੍ਹਾਈ ਕੀਤੀ ਤੇ ਸੂਬਾ ਪਾਰ ਬੁਲਾ ਦਿੱਤਾ ਸਰਦਾਰ ਜੱਸਾ ਸਿੰਘ ਲਾਹੌਰ ਦਾ ਪਾਤਸ਼ਾਹ ਬਣਿਆ ਤੇ ਸਲਤਨਤ ਵਿੱਚ ਖਾਲਸੇ ਦਾ ਸਿੱਕਾ ਚਲਾਇਆ ਗਿਆ ਲਾਹੌਰ ਦੇ ਤਖਤ ਤੇ ਬੈਠਦੇ ਸਰਦਾਰ ਜੱਸਾ ਸਿੰਘ ਨੂੰ ਸਮੂਹ ਖਾਲਸੇ ਨੇ ਇੱਕੋ ਲੱਖ ਬਨਾਲ ਪੁਕਾਰਿਆ ਸੁਲਤਾਨੁਲ ਕੌਮ ਸ਼ਾਹ ਨੂੰ ਖਬਰ ਪਹੁੰਚੀ ਤਾਂ ਉਹ ਸੜ ਬਲ ਗਿਆ ਉਸ ਨੇ ਸਿੱਖਾਂ ਦਾ ਜਾਰੀ ਕੀਤਾ ਸਿੱਕਾ ਮੰਗਵਾਇਆ ਸਿੱਕਾ ਜਦ ਦਰਜ ਹਾਂ ਬਫਜਲਾ ਕਾਲ ਮੁਲਕ ਅਹਿਮਦ ਗ੍ਰਫਤ ਜਸਾ ਕਲਾਲ ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜਸਾ ਸਿੰਘ ਨੇ ਜੋ ਸਿੱਕਾ ਜਾਰੀ ਕੀਤਾ ਉਸ ਦੀ ਇਬਾਰਤ ਹੋ ਸੀ ਦੇਗੋ ਤੇਗੋ ਫਤਿਹ Nusrat बेतरंग याफ्ਤਜ ਨਾਨਕ ਗੁਰੂ ਗੋਬਿੰਦ ਸਿੰਘ ਇਹ ਸਿੱਕਾ ਦਾ ਕਾਜ਼ੀ ਮਲਾਣਿਆਂ ਨੇ ਸ਼ਾਹ ਨੂੰ ਹੋਰ ਗੁੱਸਾ ਦਿਵਾਉਣ ਲਈ ਆਪਣੇ ਵੱਲੋਂ ਘੜ ਕੇ ਭੇਜਿਆ ਸੀ ਸੱਚ ਭਾਵੇਂ ਕੋਈ ਵੀ ਸੀ ਪਰ ਅਬਦਾਲੀ ਕੋਲ ਸਿੱਕਾ ਪਹੁੰਚ ਚੁੱਕਿਆ ਸੀ ਮੁਲਕ ਅਹਿਮਦ ਗ੍ਰਫਤ ਜੱਸਾ ਕਲਾਲ ਦੇਸ਼ ਅਹਿਮਦ ਦਾ ਤੇ ਖੋ ਲਿਆ ਜੱਸੇ ਕਲਾਲ ਨੇ ਜਦ ਹੀ ਅਬਦਾਲੀ ਨੇ ਸਿੱਕੇ ਦੀ ਦੂਜੀ ਸਤਰ ਪੜੀ ਤਾਂ ਉਸ ਨੂੰ ਅੱਗ ਲੱਗ ਗਈ ਉਸ ਨੇ ਸਿੱਕਾ ਚਲਾ ਕੇ ਦੂਰ ਵਗਾ ਕੇ ਮਰਿਆ ਦਰਬਾਰ ਵਿੱਚ ਸਨਾਟਾ ਸ਼ਾ ਗਿਆ ਕਿਸੇ ਦੇ ਸਾਹ ਲੈਣ ਦੀ ਆਵਾਜ਼ ਵੀ ਨਹੀਂ ਆ ਰਹੀ ਸੀ परे दरबार ਵਿੱਚ ਬਸ ਇੱਕੋ ਆਵਾਜ਼ ਗੂੰਜ ਰਹੀ ਸੀ ਉਸੇ ਸਿੱਕੇ ਦੇ ਘੁੰਮਣ ਦੀ ਸਿੱਕਾ ਬਹੁਤ ਦੇਰ ਘੁੰਮਦਾ ਰਿਹਾ ਇੰਨੀ ਦੇਰ ਕਿ ਸ਼ਾਇਦ ਕੋਈ ਸਿੱਕਾ ਕਦੇ ਇੰਨੀ ਦੇਰ ਘੁੰਮਿਆ ਹੋਵੇ ਕਿਸੇ ਦੀ ਮਜਾਲ ਨਹੀਂ ਸੀ ਕਿ ਬਾਦਸ਼ਾਹ ਦੇ ਸੁੱਟੇ ਹੋਏ ਸਿੱਕੇ ਨੂੰ ਚੁੱਕ ਲਵੇ ਤਾਂ ਜੋ ਖੜਾਕ ਬੰਦ ਹੋ ਸਕੇ ਕੁਝ ਚਿਰ ਮਗਰੋਂ ਸ਼ਾਹ ਆਪ ਉਠਿਆ ਸਿੱਕੇ ਕੋਲ ਗਿਆ ਚੁੱਕਿਆ ਤੇ ਬੋਲਿਆ ਨਹੀਂ ਇਸ ਨੂੰ ਮੈਂ ਸੰਭਾਲ ਕੇ ਰੱਖਾਂਗਾ ਸੁੱਟਾਂਗਾ ਨਹੀਂ ਇਸ ਨੂੰ ਤਾਂ ਦਿੱਲੀ ਪਾਨੀਪਤ ਮਥਰਾ ਤੋਂ ਲੁੱਟ ਕੇ ਲਿਆਂਦੇ ਸਮਾਨ ਨਾਲੋਂ ਵੀ ਜ਼ਿਆਦਾ ਨਜ਼ਦੀਕ ਰੱਖਾਂਗਾ ਕਿਉਂਕਿ ਇਹ ਮੈਨੂੰ ਸਦਾ ਚੇਤੇ ਕਰਵਾਉਂਦਾ ਰਹੇਗਾ ਕਿ ਪੰਜਾਬ ਵਿੱਚ ਹਜੇ ਵੀ ਅਹਿਮਦ ਸ਼ਾਹੀ ਸਿੱਕੇ ਨੂੰ ਮਾਨਤਾ ਨਹੀਂ ਪੰਜਾਂ ਦਰਿਆਵਾਂ ਦੀ ਧਰਤੀ ਤੇ ਹਜੇ ਦੁਰਾਨੀ ਸਲਤਨਤ ਕਾਇਮ ਨਹੀਂ ਹੋਈ ਉਹਨਾਂ ਦਾ ਆਪਣਾ ਸਿੱਕਾ ਹੈ ਜਿਸ ਦੀ ਇਬਾਰਤ ਹੈ ਮੁਲਕ ਅਹਿਮਦ ਗ੍ਰਫਤ ਜਸਾ ਕਲਾਲ ਪੂਰੇ ਹਿੰਦੁਸਤਾਨ ਨੂੰ ਮੈਂ ਪੈਰਾਂ ਮਸਲ ਦੇਣ ਵਾਲੇ ਅਫਗਾਨਾਂ ਦਾ ਖੌਫ ਪੰਜਾਂ ਪਾਣੀਆਂ ਦੇ ਵਾਸੀ ਖਾਲਸੇ ਨਹੀਂ ਮੰਨਦੇ ਇਹ ਸਿੱਕਾ ਮੈਨੂੰ ਮੇਰੀ ਔਕਾਤ ਯਾਦ ਦਿਵਾਉਂਦਾ ਰਹੇਗਾ ਇਸ ਨੂੰ ਮੈਂ ਕੋਲ ਰੱਖਾਂਗਾ ਤੇ ਛੇਤੀ ਹੀ ਪੰਜਾਬ ਨੂੰ ਮਿੱਟੀ ਵਿੱਚ ਮਿਲਾ ਕੇ ਉੱਥੇ ਐਮਰਦਸ਼ਾਈ ਸਿੱਕਾ ਜਾਰੀ ਕਰਾਂਗਾ ਤੇ ਇਹ ਸਿੱਕਾ ਇਹ ਸਿੱਕਾ ਉਦੋਂ ਢਾਲ ਕੇ ਉਸੇ ਜੱਸੇ ਕਲਾਲ ਦੇ ਕੰਨ ਵਿੱਚ ਪਾਵਾਂਗਾ ਜਿਸ ਦਾ ਨਾਮ ਇਸ ਦੇ ਉੱਤੇ ਉਕਰਿਆ ਹੋਇਆ ਹੈ ਤੇ ਜੇ ਮੈਂ ਸਿੱਖਾਂ ਨੂੰ ਹਰਾਏ ਬਿਨਾ ਮਰ ਗਿਆ ਤਾਂ ਇਸ ਸਿੱਕੇ ਨੂੰ ਮੇਰੇ ਨਾਲ ਹੀ ਦਫਨਾਇਓ ਤਾਂ ਕਿ ਮੇਰੀ ਛਾਤੀ ਤੇ ਪਿਆ ਇਹ ਸਿੱਕਾ ਮੇਰੀ ਰੂਹ ਨੂੰ ਕਿਆਮਤ ਦੇ ਦਿਨ ਤੱਕ ਜੀਤੇ ਕਰਵਾਉਂਦਾ ਰਹੇ ਕਿ ਸਮੁੱਚੇ ਹਿੰਦੁਸਤਾਨ ਵਿੱਚੋਂ ਪੰਜਾਬ ਦਾ ਇਹੀ ਸਿੱਕਾ ਸੀ ਜਿਸ ਨੇ ਦੁਰਾਨੀਆਂ ਦੀ ਈਨ ਨਹੀਂ ਮੰਨੀ ਇਧਰ ਸਿੰਘਾਂ ਨੇ ਆਕਲਦਾਸ ਨਰੰਜਨੀਏ ਮਹੰਤ ਨੂੰ ਜੰਡਿਆਲੇ ਸੁਨੇਹਾ ਭਿਜਵਾਇਆ ਪੰਜਾਬ ਵਿੱਚ ਹਵਾਵਾਂ ਦਾ ਰੁਖ ਬਦਲਣ ਲੱਗਾ ਹੈ ਅਕਲਦਾਸ ਸ਼ਹੀਦਾਂ ਦੀ ਰਤ ਨਾਲ ਸਿੰਜਿਆ ਸਿੱਖੀ ਦਾ ਬੂਟਾ ਜਵਾਨ ਹੋ ਗਿਆ ਹੈ ਖਾਲਸੇ ਦੀ ਤੇਗ ਨੇ ਸਾਰੇ ਪੰਜਾਬ ਉੱਤੇ ਛਾਂ ਕਰ ਦਿੱਤੀ ਹੈ ਤੇ ਨੀਲੇ ਨਿਸ਼ਾਨ ਪੰਜਾਂ ਪਾਣੀਆਂ ਦੇ ਚੱਪੇ-ਚੱਪੇ ਉੱਤੇ ਝੂਲਣ ਲਈ ਕਾਲੇ ਹਨ ਗੁਰੂ ਸਾਹਿਬ ਕਹਿੰਦੇ ਨੇ ਕਿ ਵਕਤ ਵਿਚਾਰੇ ਸੋ ਬੰਦਾ ਹੋਏ ਇਹ ਖਾਲਸੇ ਦਾ ਤੈਨੂੰ ਪਹਿਲਾ ਅਤੇ ਆਖਰੀ ਸੁਨੇਹਾ ਹੈ ਫੈਸਲਾ ਤੇਰੇ ਹੱਥ ਹੈ ਕਿ ਕਾਬਲ ਦੀ ਓਟ ਤਕਾਉਣੀ ਹੈ ਕਿ ਆਨੰਦਪੁਰੀ ਛਾਵਾਂ ਹੇਠ ਸੁੱਖ ਲੈਣਾ ਹੈ ਖਾਲਸਾ ਪੰਥ ਦੇ ਚਰਨਾਂ ਦੀ ਧੂੜ ਜੱਸਾ ਸਿੰਘ ਰਾਮ ਗੜੀਆ ਸਰਦਾਰ ਜੱਸਾ ਸਿੰਘ ਦਾ ਸਨੇਹਾ ਮਿਲਦਿਆਂ ਹੀ ਅਕਲਦਾਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਉਸ ਨੂੰ ਜ਼ਕਰੀਏ ਤੇ ਮੀਰ ਮੰਨੂ ਦੀ ਯਾਦ ਆਉਣ ਲੱਗੀ ਉਹ ਮਾਂ ਤੁਰ ਗਈ ਜਿਹੜੀ ਖੀਰ ਪੂੜੇ ਦਿੰਦੀ ਹੁੰਦੀ ਸੀ ਅਕਲਦਾਸ ਦੇ ਮੂੰਹੋਂ ਨਿਕਲੇ ਬੋਲਾਂ ਤੋਂ ਵਿਚਾਰਗੀ ਚੋ ਰਹੀ ਸੀ ਪਰ ਫਿਰ ਵੀ ਉਸ ਨੇ ਪੰਜਾਬ ਨੂੰ ਨਹੀਂ ਚੁਣਿਆ ਆਪਣਾ ਸਭ ਤੋਂ ਤੇਜ਼ ਘੋੜਸਵਾਰ ਚਿੱਠੀ ਦੇ ਕੇ ਉਸ ਨੇ ਕਾਬਲਵਲ ਭੇਜਿਆ ਅਕਲਦਾਸ ਨੂੰ ਸਿੱਖਾਂ ਨਾਲ ਕੀਤੀਆਂ ਵਧੀਆਂ ਵਧੀਕੀਆਂ ਯਾਦ ਆ ਗਈਆਂ ਸਨ ਜਿਨ੍ਹਾਂ ਉੱਤੇ ਐਸਾ ਕਹਿਰ ਵਰਸਾਇਆ ਹੋਵੇ ਉਹਨਾਂ ਤੋਂ ਦਇਆ ਦੀ ਆਸ ਰੱਖਣੀ ਉਸ ਨੂੰ ਔਖੀ ਜਾਪ ਰਹੀ ਸੀ ਇਸ ਕਾਰਨ ਵੀ ਉਸਨੇ ਆਪਣੇ ਸਿਰ ਪੰਜਾਬ ਦੀ ਥਾਂ ਅਫਗਾਨ ਪਰਚਾਵੇਂ ਹੋਣ ਨੂੰ ਸਹੀ ਮੰਨ ਲਿਆ ਸੀ ਅਬਦਾਲੀ ਤਾਂ ਪਹਿਲਾਂ ਹੀ ਪੰਜਾਬ ਕੂਚ ਦਾ ਹੁਕਮ ਅਫਗਾਨੀ ਫੌਜਾਂ ਨੂੰ ਚਾੜ ਚੁੱਕਾ ਸੀ ਮਰਾਠਿਆਂ ਮੁਗਲਾਂ ਰਾਜਪੂਤਾਂ ਤੇ ਜਾਟਾਂ ਨੂੰ ਦਰੜ ਕੇ ਹੁਣ ਅਬਦਾਲੀ ਨੇ ਆਪਣਾ ਸਾਰਾ ਧਿਆਨ ਸਿੱਖਾਂ ਵੱਲ ਕੀਤਾ ਬਾਨੀਬਦ ਮਥੁਰਾ ਕੋਇਲਗੜ ਜਿਹਨੂੰ ਹੁਣ ਅਲੀਗੜ ਦੇ ਨਾਮ ਨਾਲ ਵੀ ਜਾਣਦੇ ਸਨ ਨਿਵਾਕੇ ਗਿਲਜਿਆਂ ਨੇ ਇਤਕੀ ਅਮਰਤ ਸਰ ਸਾਹਿਬ ਆ ਡੇਰਾ ਲਾਉਣ ਦਾ ਸੋਚਿਆ ਸੀ ਅਬਦਾਲੀ ਇਸ ਵਾਰ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣ ਦੀ ਨੀਤ ਨਾਲ ਪੰਜਾਬ ਆਇਆ ਸੀ ਹੁਣ ਅਬਦਾਲੀ ਨੂੰ ਕੌਣ ਦੱਸੇ ਕਿ ਖਾਲਸਾ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਜੋ ਬਰਸਾਤਾਂ ਦਾ ਮੌਸਮ ਫਿਰ ਜਾਣ ਤੇ ਮੁੱਕ ਜਾਏਗਾ ਖਾਲਸਾ ਤਾਂ ਸੁੰਮੇ ਵਾਣੀ ਨਦੀ ਹੈ ਜਿਹੜੀ ਪਹਾੜਾਂ ਵਿੱਚੋਂ ਨਿਕਲਦੇ ਅਮੁੱਕ ਸੂਮੇ ਤੋਂ ਆ ਰਹੀ ਹੈ ਤੇ ਇਸ ਸੂਮੇ ਦੇ ਸਵਾਮੀ ਸ੍ਰੀ ਕਲਗੀਧਰ ਪਿਤਾ ਜੀ ਆਪ ਹਨ ਸਤਿਗੁਰਾਂ ਨੇ ਖਾਲਸੇ ਵਿੱਚ ਐਸੀਆਂ ਵਰਕਤਾਂ ਪਾਈਆਂ ਹਨ ਕਿ ਵਿਖੜੇ ਪੈਂਡਿਆਂ ਵਿੱਚ ਇਹ ਸਗੋਂ ਹੋਰ ਵਧਦਾ ਹੀ ਜਾਂਦਾ ਹੈ ਤੇ ਖਾਲਸੇ ਦੇ ਦੁਸ਼ਮਣ ਜੋ ਇਸ ਨੂੰ ਵੇਖ ਨਹੀਂ ਸੁਖਾਂਦੇ ਥੋਰ ਦੀ ਨਿਆਈ ਹਨ ਥੋਰ ਜਿਉਂ-ਜਿਉਂ ਵੱਡੀ ਹੁੰਦੀ ਹੈ ਉਸ ਨੂੰ ਚਿੱਟਾ ਕੋੜ ਪੈ ਜਾਂਦਾ ਹੈ ਤੇ ਉਹ ਆਪੇ ਗਲ ਸੜ ਕੇ ਖਤਮ ਹੋ ਜਾਂਦੀ ਹੈ ਹੁਣ ਸੁੰਮੇਵਾਣੀ ਨਦੀ ਤੇ ਥੋਰ ਦਾ ਕੀ ਮੇਲ ਪਰ ਅਬਦਾਲੀ ਤਾਂ ਸਿੱਖਾਂ ਨੂੰ ਖਤਮ ਕਰ ਦੇਣ ਦੀ ਜਿੱਦ ਕਰੀ ਬੈਠਾ ਸੀ ਸੋ ਉਸ ਨੇ ਆਪਣੇ ਕਾਫਲੇ ਦਾ ਉਤਾਰਾ ਅੰਮ੍ਰਿਤਸਰ ਕਰਨਾ ਸੀ ਲਗਭਗ ਸਾਰੇ ਹਿੰਦੁਸਤਾਨ ਦੀਆਂ ਗੋਡਣੀਆਂ ਲਵਾ ਕੇ ਹੁਣ ਅਬਦਾਲੀ ਕੁਝ ਹੰਕਾਰ ਵਿੱਚ ਵੀ ਆ ਗਿਆ ਸੀ ਕਾਬਲ ਤੀਕ ਉਸ ਦੀ ਜੈਜਹਿਕਾਰ ਹੋ ਰਹੀ ਸੀ ਹਿੰਦੁਸਤਾਨ ਦੀ ਤਾਕਤ ਨੂੰ ਨਿਵਾ ਕੇ ਹੁਣ ਜਦ ਉਹ ਆਪਣੇ ਦੇਸ਼ ਪਰਤਦਾ ਸੀ ਤਾਂ ਅੱਜ ਤੱਕ ਦੇ ਵੱਡੇ ਅਫਗਾਨ ਯੋਧਿਆਂ ਵਿੱਚ ਉਸ ਦਾ ਨਾਮ شمار ਕੀਤਾ ਜਾਂਦਾ ਸੀ ਹਿੰਦੁਸਤਾਨ ਦੇ ਮੁਗਲਾਂ ਨੇ ਤਾਂ ਉਸ ਨਾਲ ਸੰਧੀਆਂ ਹੀ ਕਰ ਲਈਆਂ ਸਨ ਵੱਡੀ ਤਾਕਤ ਮੁਰਾਠੇ ਉਸਨੇ ਬੁਰੀ ਤਰ੍ਹਾਂ ਦਰੜ ਸੁੱਟੇ ਸਨ ਤੇ ਹੁਣ ਬਚਦੇ ਜਾਟ ਵੀ ਉਸਦੇ ਘੋੜਿਆਂ ਦੀਆਂ ਸੂਮਾਂ ਅੱਗੇ ਸਿਰਨ ਵਾ ਗਏ ਸਨ ਇੱਕ ਅਜੇਤੂ ਜਰਨੈਲ ਵਾਂਗ ਉਸਨੇ ਆਪਣੇ ਵਤਨ ਪਰਤਣਾ ਸੀ ਪਰ ਇਹ ਤਾਂ ਉਹ ਭੁੱਲ ਗਿਆ ਸੀ ਕਿ ਉਸਦੀ ਵਾਪਸੀ ਦੇ ਰਸਤੇ ਵਿੱਚ ਹਰ ਵਾਰ ਦੀ ਤਰ੍ਹਾਂ ਪੰਜਾਬ ਪੈਂਦਾ ਹੈ ਪੰਜਾਬ ਦੇ ਸਿੱਖਾਂ ਨੂੰ ਸਬਕ ਸਿਖਾਏ ਬਿਨਾ ਮੈਂ ਅਜੇਤੂ ਕਿਵੇਂ ਕਹਾ ਸਕਦਾ ਹਾਂ ਪਰ ਇਹਨਾਂ ਨਾਲ ਟੱਕਰ ਲੈਣੀ ਅਜ਼ਰਾਇਲ ਨਾਲ ਟੱਕਰ ਲੈਣ ਬਰਾਬਰ ਹੈ ਅਜ਼ਰਾਇਲ ਮੌਤ ਦਾ ਦੇਵਤਾ ਕੋਈ ਉਸ ਨੂੰ ਕਿਵੇਂ ਹਰਾਵੇ ਹੋ ਸਕਦਾ ਹੈ ਉਸ ਨਾਲ ਵੀ ਕਦੇ ਕਿਸੇ ਨੇ ਟੱਕਰ ਲੈ ਲਈ ਹੋਵੇ ਪਰ ਇਹਨਾਂ ਸਿੱਖਾਂ ਨਾਲ ਇਹਨਾਂ ਨਾਲ ਤਾਂ ਹੋ ਸਕਦਾ ਹੈ ਅਜ਼ਰਾਇਲ ਵੀ ਭੜਨ ਤੋਂ ਘਬਰਾਉਂਦਾ ਹੋਵੇ ਐਸੀਆਂ ਵਿਚਾਰਾਂ ਅਬਦਾਲੀ ਦੇ ਅੰਦਰ ਚੱਲ ਰਹੀਆਂ ਸਨ ਜਦ ਉਹ ਪੰਜਾਬ ਦੀ ਸਰਜ਼ਮੀਨ ਵੱਲ ਵਧ ਰਿਹਾ ਸੀ ਖਾਲਸਾ ਅਬਦਾਲੀ ਤੇ ਉਸਦੀ ਜੈਜੈਕਾਰ ਦੇ ਰਾਹ ਵਿੱਚ ਖਲੋਤਾ ਸੀ ਲੱਖਾਂ ਲੜਾਈਆਂ ਜਿੱਤ ਕੇ ਵੀ ਜੇ ਅਬਦਾਲੀ ਪੰਜਾਬੋਂ ਮਾਰ ਖਾ ਕੇ ਵਤਨ ਪਰਤਿਆ ਜੈਜੈਕਾਰ ਤਾਂ ਛੱਡੋ ਸਗੋਂ ਮੁਖੌਲ ਪੱਲੇ ਪਹਿਣਗੇ ਕਿ ਪਾਨੀਪਤ ਵਿੱਚ 2 ਲੱਖ ਮਰਾਠੇ ਇੱਕ ਦਿਨ ਵਿੱਚ ਕਤਲ ਕਰ ਦੇਣ ਵਾਲਾ ਅਬਦਾਲੀ ਕੋਲਗੜ ਦੇ 12 ਸਾਲ ਤੱਕ ਨਾ ਜਿੱਤੇ ਜਾ ਸਕਣ ਵਾਲੇ ਕਿਲੇ ਨੂੰ ਕੁਝ ਦਿਨਾਂ ਵਿੱਚ ਝੁਕਾ ਦੇਣ ਵਾਲਾ ਅਬਦਾਲੀ ਜੰਗਲਾਂ ਵਿੱਚ ਵਸਣ ਵਾਲੇ ਮੁੱਠੀ ਪਰ ਲੜਾਕਿਆਂ ਤੋਂ ਹਾਰ ਖਾ ਕੇ ਆਇਆ ਹੈ ਐਸੇ ਲੜਾਕਿਆਂ ਤੋਂ ਜਿਨ੍ਹਾਂ ਕੋਲ ਕੋਈ ਰਾਜ ਭਾਗ ਵੀ ਨਹੀਂ ਨਾ ਮੁਕਾਬਲੇ ਦੇ ਹਥਿਆਰ ਨਾ ਹਾਥੀ ਘੋੜੇ ਇੱਥੋਂ ਤੱਕ ਕਿ ਤਨ ਦੇ ਵਸਤਰ ਵੀ ਕੋਈ ਨਹੀਂ ਪਰ ਲੜਨ ਦਾ ਜਜ਼ਬਾ ਤਾਂ ਦੇਖੋ ਐਸਾ ਕਿ ਕੱਲਾ ਕੱਲਾ ਹਾਥੀਆਂ ਨੂੰ ਡੇਗ ਲਵੇ ਅਬਦਾਲੀ ਇੱਕਦਮ ਬੋਲਿਆ ਜਿਵੇਂ ਉੱਪਰ ਲੀਆਂ ਗੱਲਾਂ ਉਸ ਨੂੰ ਕਿਸੇ ਦੇ ਮਿਹਣੇ ਵਾਂਗ ਮਾਰੀਆਂ ਹੋਣ ਤੇ ਉਹ ਜਵਾਬ ਦੇਣਾ ਚਾਹ ਰਿਹਾ ਹੋਵੇ ਨਹੀਂ ਮੈਂ ਇਸ ਤੋਂ ਬੇਇੱਜ਼ਤ ਹੋ ਕੇ ਨਹੀਂ ਪਰਤਾਂਗਾ ਐਤਕਿ ਮੈਂ ਇਹਨਾਂ ਨੂੰ ਐਸਾ ਸਬਕ ਸਿਖਾਵਾਂਗਾ ਕਿ ਮੁੜ ਛੇਤੀ ਉੱਠ ਨਹੀਂ ਸਕਣਗੇ ਸਿੰਧ ਪਾਰ ਕਰਦਿਆਂ ਹੋਇਆ ਅਬਦਾਲੀ ਵਾਪਸ ਆਪਣੇ ਆਪ ਕੋਲ ਆਇਆ ਪਰ ਸੱਚ ਇਹ ਵੀ ਹੈ ਕਿ ਕਾਵਾ ਕੁੱਕੜਾਂ ਦੀਆਂ ਉਡਾਰੀਆਂ ਕਦ ਬਾਜ਼ਾਂ ਦੇ ਹਾਣ ਦੀਆਂ ਹੋ ਸਕਦੀਆਂ ਹਨ ਨਾ ਤਾਂ ਚਮਚਾਂ ਨਾਲ ਖੂਪਟੇ ਜਾਂਦੇ ਹਨ ਤੇ ਨਾ ਹੀ ਸਹਾਂ ਦੀ ਖਲ ਦੇ ਨਗਾਰੇ ਬਣਦੇ ਨੇ ਆਪਣੀ ਥੱਕੀ ਟੁੱਟੀ ਫੌਜ ਵੱਲ ਦੇਖਦਾ ਅਬਦਾਲੀ ਉਦਾਸ ਹੋ ਰਿਹਾ ਸੀ ਕੀ ਹੋਇਆ ਜਨਾਬ ਕਿਸ ਦੀ ਗੱਲ ਕਰ ਰਹੇ ਹੋ ਕੋਲੋਂ ਨਜੀਬ ਖਾਨ ਬੋਲਿਆ ਸਿੱਖਾਂ ਦੀ ਹੋਰ ਕਿਸ ਦੀ ਕੋਈ ਹੋਰ ਬਚਿਆ ਹੈ ਪੂਰੇ ਹਿੰਦੁਸਤਾਨ ਵਿੱਚ ਜਿਸ ਨੇ ਸਾਡਾ ਸਿੱਕਾ ਨਾ ਮੰਨਿਆ ਹੋਏ ਤੇ ਅਬਦਾਲੀ ਨੇ ਖੀਸੇ ਵਿੱਚੋਂ ਖਾਲਸੇ ਦਾ ਸਿੱਕਾ ਕੱਢ ਕੇ ਦੇਖਿਆ ਮੁਲਕ ਅਹਿਮਦ ਗ੍ਰਫਤ ਜਸਾ ਕਲਾਲ ਉਸਨੇ ਇਬਾਰਤ ਪੜ੍ਹੀ ਅਸੀਂ ਡੇਰਾ ਲਾਹੌਰ ਨਹੀਂ ਲਾਵਾਂਗੇ ਅੰਮ੍ਰਿਤਸਰ ਲਾਵਾਂਗੇ ਨਜੀਬ ਖਾਨ ਨੂੰ ਹੁਕਮ ਦਿੰਦਾ ਹੋਇਆ ਅਬਦਾਲੀ ਬੋਲਿਆ ਬਹੁਤ ਬਿਹਤਰ ਜਨਾਬ ਕੀ ਜਨਾਬ ਦੇ ਮਨ ਵਿੱਚ ਸਿੱਖਾਂ ਨੂੰ ਕੁਚਲਣ ਦੀ ਕੋਈ ਨੀਤੀ ਹੈ ਡਰਦਾ ਡਰਦਾ ਨਜੀਬ ਖਾਨ ਬੋਲਿਆ ਹਾਂ ਸਿੱਖਾਂ ਨੂੰ ਕੁਚਲਣ ਦੀ ਵੀ ਤੇ ਤੇ ਕੀ ਹਜ਼ੂਰ ਬਾਕੀ ਤੈਨੂੰ ਮੈਂ ਅੰਮ੍ਰਿਤਸਰ ਜਾ ਕੇ ਦੱਸਾਂਗਾ ਤੂੰ ਬਸ ਫੌਜ ਨੂੰ ਖਿੱਚ ਕੇ ਲੈ ਚੱਲ ਅਬਦਾਲੀ ਦੇ ਅੰਦਰ ਸਿੱਖਾਂ ਨੂੰ ਸਬਕ ਸਿਖਾਉਣ ਲਈ ਗੁੱਸੇ ਦੀ ਲਹਿਰ ਉੱਠੀ ਹੋਈ ਸੀ ਤੇ ਉਸ ਨੇ ਆਪਣੀ ਕੋਈ ਵੀ ਨੀਤੀ ਆਪਣੇ ਨੇੜਲੇ ਫੌਜਦਾਰਾਂ ਨਾਲ ਸਾਂਝੀ ਕਰਨ ਤੋਂ ਵੀ ਗੁਰੇਜ਼ ਕੀਤਾ ਕਿ ਕਿਤੇ ਗੱਲ ਨਿਕਲ ਕੇ ਸਿੱਖਾਂ ਤੀਕ ਨਾ ਪਹੁੰਚ ਜਾਵੇ ਤੇ ਉਹ ਸੁਚੇਤ ਨਾ ਹੋ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ